ਇਹ ਜੀ ਨਾ ਪੁੱਤਰ ਕੁਸ਼ਵੀਰ ਕਹਿੰਦਾ ਸਭਾਂ ਨੂੰ ਵੀ ਜੀਆ ਮਿਲਦੇ ਆਂ ਪ੍ਰੋਗਰਾਮ ਹੋ ਰਿਹਾ ਜੀ ਸਭਾਂ ਨੂੰ ਜੀਆ ਮਿਲਦਾ ਸਭ ਤੋਂ ਪਹਿਲਾਂ ਬੱਜਰ ਜੀ ਪ੍ਰਿੰਸਪਲ ਜੀ ਇੱਕ ਵਾਰ ਦੋ ਫਲਾਨਾ ਮੇਲੇ ਦਾ ਅੱਜ ਪੋਸਟਰ ਜਾਰੀ ਕੀਤਾ ਜਾ ਰਿਹਾ ਡੇਰਾ ਬਾਬਾ ਬਖਈਆ ਵਾਲੇ ਵਿੱਚ ਅੱਜ ਅਸੀਂ ਕਰਾਲੀ ਡੇਰਾ ਬਾਬਾ ਖਸਾਈਆਂ ਵਾਲਾ ਪ੍ਰਸਿੱਧ ਜੋ ਆਸਥਾਨ ਹੈ ਮਹਾਂਪੁਰਖਾਂ ਦਾ ਸਾਡੇ ਨਾਲ ਇੱਥੇ ਦੇ ਜੋ ਸੇਵਾ ਨੂੰ ਪ੍ਰਬੰਧ ਨੂੰ ਚਲਾ ਰਹੇ ਬਾਬਾ ਧੰਨ ਗਿਰਜੀ ਮਹਾਰਾਜ ਸਾਡੇ ਨਾਲ ਨੇ ਹੋਰ ਇਲਾਕੇ ਦੀਆਂ ਮੇਰਾ ਵੀਰ ਛੋਟਾ ਜੋਤੀ ਪਟਿਆਲਾ ਜੀ ਬਹਾਦਰੋਕੇ ਜੀ ਤੇ ਹੋਰ ਬਹੁਤ ਸਾਰੇ ਪਤਵੰਤੇ ਵੱਖ-ਵੱਖ ਰਾਜਨੀਤਿਕ ਧਾਰਮਿਕ ਜਿਹੜੀਆਂ ਸ਼ਖਸੀਤਾਂ ਅੱਜ ਇੱਥੇ ਡੇਰਾ ਕਸਾਈਆਂ ਵਾਲੇ ਵੀ ਪੁੱਜੇ ਨੇ ਅੱਜ ਇੱਥੇ ਸਲਾਨਾ ਜੋੜ ਮੇਲਾ ਜਿਹੜਾ ਡੇਰਾ ਮੇਲਾ ਕਸਾਈਆਂ ਵਾਲੇ ਦੇ ਨਾਮ ਤੇ ਪ੍ਰਸਿੱਧ ਹੈ ਬੜੀ ਧੀਰ ਤੋਂ ਬੱਚਪਨ ਤੋਂ ਅਸੀਂ ਵੀ ਦੇਖ ਰਹੇ ਹਾਂ ਵੀ ਉਹਦੀਆਂ ਅੱਜ 4 ਤੇ 5 ਸਤੰਬਰ ਨੂੰ ਆ ਰਿਹਾ ਜੀ ਆ ਜਿਹੜਾ ਇਹ ਮੇਲਾ ਸਭਿਆਚਾਰ ਮੇਲਾ ਤੇ 4 ਤਰੀਕ ਨੂੰ ਪਹਿਲਾਂ ਜਗਰਾਤਾ ਤੇ ਹੋਰ ਸਾਧੂ ਮਹਾਤਮਾ ਦੇਸ਼ ਵਿਦੇਸ਼ ਤੋਂ ਇੱਥੇ ਪੁੱਜਦੇ ਨੇ ਤੇ 5 ਤਰੀਕ ਨੂੰ ਜਿਹੜਾ ਵੱਡੀ ਰੂਪ ਦੇ ਸੰਗਤਾਂ ਇੱਥੇ ਪਹੁੰਚ ਗਿਆ ਨੇ ਗੁਰੂਕਾਂ ਲੰਗਰ ਤੇ ਜਿਹੜੀ ਸੱਭਿਆਚਾਰ ਸਟੇਜ ਵੀ ਇੱਥੇ ਚੱਲਦੀ ਹੈ ਨਾਮਵਰ ਕਲਾਕਾਰ ਜਿਹੜੇ ਇੱਥੇ ਪਹੁੰਚਦੇ ਨੇ ਇਸ ਮੇਲੇ ਤੇ ਸਭ ਤੋਂ ਵੱਡੀ ਗੱਲ ਇਸ ਸਥਾਨ ਦੀ ਇਸ ਮੇਲੇ ਦੀ ਵਿਲੱਖਣਤਾ ਇਹ ਹੈ ਬਈ ਹਰੇਕ ਵਰਗ ਦੇ ਲੋਕ ਇਸ ਮੇਲੇ 'ਚ ਇਸ ਸਥਾਨ ਤੇ ਸ਼ਿਰਕਤ ਕਰਦੇ ਨੇ ਬੜਾ ਹੀ ਇਸ ਸਥਾਨ ਤੇ ਸਾਰਿਆਂ ਕੋਈ ਕਿਸੇ ਰਾਜਨੀਤੀ ਪਾਰਟੀ ਹੋਵੇ ਜਾਂ ਕੋਈ ਵੀ ਧਰਮ ਨਾਲ ਸੰਬੰਧ ਰੱਖਦਾ ਹੋਵੇ ਹਰ ਇੱਕ ਜਿਹੜੇ ਕਿਸਮ ਦੇ ਵਰਗ ਦੇ ਲੋਕ ਇੱਥੇ ਪੁੱਜਦੇ ਨੇ ਤੇ ਬਾਬਾ ਜੀ ਦਾ ਵੀ ਇਲਾਕੇ ਚ ਸਾਡੇ ਸ਼ਹਿਰ ਚ ਬੜਾ ਸਤਿਕਾਰ ਹੈ ਮੁਹੰਮਮਾ ਕੇ ਜਿਹੜੇ ਇਲਾਕੇ ਦੇ ਲੋਕ ਪੰਚ ਸਰਪੰਚ ਸਹਿਬਾਨ ਰਾਜਨੀਤਿਕ ਪਾਰਟੀਆਂ ਦੇ ਲੋਕ ਜਿਹੜੇ ਪੁੱਜਦੇ ਨੇ ਤੇ ਸਹਿਯੋਗ ਵੀ ਦਿੰਦੇ ਨੇ ਸੋ ਫਿਰ ਸਾਰਿਆਂ ਨੂੰ ਪੁਰਜ਼ੋਰ ਬਾਬਾ ਜੀ ਵੱਲੋਂ ਵੀ ਅਪੀਲ ਹੈ ਸਾਡੇ ਸਾਰਿਆਂ ਵੱਲੋਂ ਅਪੀਲ ਵੀ 4 ਤੇ 5 ਸਤੰਬਰ ਨੂੰ ਜਿਹੜਾ ਇਹ ਸਲਾਨਾ ਕਿਸਾਨੀਆਂ ਨੇ ਦਾ ਜੋੜ ਮੇਲਾ ਉਹ ਆ ਰਿਹਾ ਜੀ ਤੇ 4 ਤੇ 5 ਸਤੰਬਰ ਨੂੰ ਤਾਨੂੰ ਸਾਰਿਆਂ ਨੂੰ ਹਮ ਮੰਬਾ ਕੇ ਪਹੁੰਚਣ ਤੇ ਸਹਿਯੋਗ ਕਰਨ ਦੀ ਅਪੀਲ ਕੀਤੀ ਜਾਂਦੀ ਹੈ استان ਵੱਲੋਂ ਜੀ ਧੰਨਵਾਦ ਉਹ ਪੁੱਛਿਆ ਦੀ ਕੀਤਾ ਜੇ ਕੀ ਕਰੀ ਪਹਿਲਾਂ ਤਾਂ ਜੀ ਬਾਬਾ ਜੀ ਚਿੜੀ ਵਾਲਿਆਂ ਦੀ ਚੈ ਸਾਈਂ ਵਾਲੇ ਬਾਬਾ ਜੀ ਦੀ ਚਾ ਅੱਜ ਜਿਹੜਾ ਪੋਸਟਰ ਰਿਲੀਜ਼ ਹੋਇਆ ਜਿਹੜਾ ਸਾਲਾਨਾ ਮੇਲਾ ਮਾਨਸ਼ੀ ਦਿੱਤਨਾ ਗੁਰਤਨ ਰਾਜਗਿਰਜੀ ਮਹਾਰਾਜ ਜੀ ਦੀ ਅਗਵਾਈ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸਾਲਾਨਾ ਜਿਹੜਾ ਜੋੜ ਮੇਲਾ ਕਰਵਾਇਆ ਜਾ ਰਿਹਾ ਹੈ ਜੀ ਔਰ ਬਹੁਤ ਹੀ ਸਾਡਾ ਸ਼ਹਿਰ ਭਾਗਾਂ ਵਾਲਾ ਇਲਾਕਾ ਭਾਗਾਂ ਵਾਲਾ ਕਿ ਸਾਨੂੰ ਐਡਾ ਵੱਡਾ ਤੀਰਥ ਸ੍ਰੀਰਥ ਸਥਾਨ ਜਿਹੜਾ ਕਿ ਸਾਡੇ ਸ਼ਹਿਰ ਦੇ ਵਿੱਚ ਬਾਬਾ ਜੀ ਚੜੀ ਵਾਲਿਆਂ ਦੇ ਇੱਥੇ ਨਤਮਸਤਕ ਹੋਣ ਦੇ ਲਈ ਸਾਡੇ ਪੂਰੇ ਦੇਸ਼ ਵਿੱਚੋਂ ਇਲਾਕੇ ਵਿੱਚੋਂ ਸੰਗਤਾਂ ਪਹੁੰਚਦੀਆਂ ਔਰ ਜੋ ਵੀ ਇੱਥੇ ਆਪਣੀਆਂ ਮੰਨਤਾਂ ਲੈ ਕੇ ਆਉਂਦਾ ਉਹਦੀ ਹਰ ਮੰਨਤ ਪੂਰੀ ਹੁੰਦੀ ਆ ਔਰ ਬਹੁਤ ਹੀ ਕਰਮਵਲੀ ਧਰਤੀ ਆ ਔਰ ਬਹੁਤ ਹੀ ਬਾਬਾ ਜੀ ਸਾਡੇ ਮਹਾਨ ਸ੍ਰੀ ਤਨਨਾਥ ਗਿਰਜੀ ਮਹਾਰਾਜ ਜਿਹੜੇ ਕਿ ਡੇਰੇ ਦੇ ਮੁਖ ਸੇਵਾਦਾਰ ਹਨ ਔਰ ਇਹਨਾਂ ਦੀ ਇਕਵਾਈ ਦੇ ਵਿੱਚ ਸੰਗਤਾਂ ਲੱਖਾਂ ਦਾ ਇਕੱਠ ਜਿਹੜਾ ਇੱਥੇ ਹੁੰਦਾ ਹੈ ਉਹ ਇਹਨਾਂ ਦੀ ਕਿਰਪਾ ਦੇ ਨਾਲ ਹਰ ਸਾਲ ਹੁੰਦਾ ਹੈ ਔਰ ਸਾਰੀ ਸੰਗਤ ਨੂੰ ਅਪੀਲ ਹੈ ਕਿ ਸਾਲਾਨਾ ਜੋੜ ਮਿਲਣਾ ਜਿਹੜੇ ਕਿ 5 ਸਤੰਬਰ ਨੂੰ ਇੱਥੇ ਭਰਨਾ ਹੈ ਔਰ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਹਾਂ ਕਿ ਇਲਾਕੇ ਦੀ ਸੰਗਤ ਨੂੰ ਦੇਸ਼ ਵਿਦੇਸ਼ ਦੀ ਸੰਗਤ ਨੂੰ ਵੀ ਆ ਕੇ ਸਾਡੇ ਅੱਥੇ ਨੱਚਮਸਤ ਹੋ ਕੇ ਔਰ ਇਸ ਸਥਾਨ ਦੇ ਸੀਸ ਨਿਵਾ ਕੇ ਸੰਗਤਾਂ ਲਾਹਾਂ ਲੈਣ ਔਰ ਸਾਰਿਆਂ ਨੂੰ ਅੱਜ ਮੇਲੇ ਦੀਆਂ ਲੱਖ ਲੱਖ ਵਧਾਈਆਂ ਜੀ ਬਾਬਾ ਜੀ ਚੜੀ ਵਾਲਿਆਂ ਦੀ ਜਾਇ ਪੰਜਾਬ ਵਾਸੀਆਂ ਲਈ ਆਪਦੇ ਆਪ ਚ ਇੱਕ ਬੜੀ ਪਵਿੱਤਰ ਤੇ ਸ਼ਰਧਾ ਲੋਕਾਂ ਦੇ ਮਨਾਂ ਚ ਇਹ ਸਥਾਨ ਨੂੰ ਲੈ ਕੇ ਆ ਇਹ ਬਹੁਤ ਹੀ ਪ੍ਰਾਚੀਨ ਪੁਰਾਣਾ ਤੁਰਿਆ ਆਉਂਦਾ ਜਿਹੜਾ ਮੇਲਾ ਹੈ ਉਸਾਈਆਂ ਨੇ ਦਾ ਤੇ ਇੱਥੇ ਦੇ ਜਿਹੜੇ ਮੇਨ ਮਹਾਂਤ ਤਰਨਾਜਗਰੀ ਜੀ ਨੇ ਉਹ ਉਹਨਾਂ ਦੀ ਦੇਖਰੇਖ ਦੇ ਵਿੱਚ ਮੈਨੂੰ ਮੇਰੇ ਸਵਰਗੀ ਮਾਮਾ ਜੀ ਸਰਦਾਰ ਰਾਜਵੀਰ ਸਿੰਘ ਪਟਿਆਲਾ ਤੋਂ ਬਾਅਦ ਲਗਭਗ ਇਹ ਮੰਨੋ ਤੁਸੀਂ ਵੀ 7-8 ਸਾਲ ਹੋ ਗਏ ਮੇਲਾ ਦੇਖਦੇ ਆ ਨੂੰ ਤੇ ਸਾਰੀ ਸੰਗਤ ਨੂੰ ਅਸੀਂ ਅਪੀਲ ਕਰਦੇ ਆ ਵੀ ਆਪਣੇ ਸ਼ਹਿਰ ਦਾ ਪੁਰਾਤਨ ਮੇਲਾ ਇੱਕ ਤੋਂ ਇੱਕ ਕਲਾਕਾਰਾਂ ਨੇ ਵੱਧ ਚੜ ਕੇ ਇੱਥੇ ਹਿੱਸਾ ਲੈਣਾ ਹੈ ਕੁਸ਼ਤੀਆਂ ਦੰਗਲ ਸਭ ਕੁਝ ਦੇਖਣ ਨੂੰ ਮਿਲੂਗਾ ਤੇ ਸਾਰਿਆਂ ਨੂੰ ਅਪੀਲ ਬੇਨਤੀ ਕਰਦੇ ਆ ਵੀ ਵੱਧ ਚੜ ਕੇ ਸਹਿਯੋਗ ਦਿਓ ਤੇ ਆਪਦੀ ਹਾਜ਼ਰੀ ਦਿਓ ਹੋਰਡ ਰਿਲੀਜ਼ ਕੀਤਾ ਗਿਆ ਇਹਦੇ ਬਾਰੇ ਜਾਣਕਾਰੀ ਦਿਓ ਫੋਲ ਡੇਰਾ ਬਾਬਾ ਗੁਸਾਈ ਵਾਲੇ ਮਹਾਰਾਜ ਜੀ ਕੀ ਜੈ ਆਈ ਹੋਈ ਸਾਰੀ ਸੰਗਤ ਦਾ ਅਸੀਂ ਬਹੁਤ-ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਆ ਜਿਹੜਾ ਅੱਜ ਡੇਰਾ ਬਾਬਾ ਗੁਸਾਈ ਵਾਲੇ ਦਾ ਸਾਲਾਨਾ ਮੇਲੇ ਦਾ ਪੋਸਟਰ ਅੱਜ ਰਿਲੀਜ਼ ਕੀਤਾ ਡੇਰਾ ਬਾਬਾ ਗੁਸਾਈ ਵਾਲੇ ਮਹਾਰਾਜ ਜੀ ਨਰਾਜ ਜੀ ਕਿਰੀ ਜੀ ਚਾਰ ਅਰਤੇ ਪੰਜ ਤੀਗੀ ਦਾ ਸਾਲਾਨਾ ਮੇਲਾ ਹੈ ਸਾਰੀ ਸੰਗਤਾਂ ਨੂੰ ਗੁਰੂ ਮਹਾਰਾਜ ਚੜ੍ਹਦੀਆਂ ਕਲਾ ਬਖਸ਼ੇ ਮਿਹਰ aí ਭਰੇ ਹੱਥ ਰੱਖੇ ਹੋਮ ਹਮਾਕੇ ਡੇਰਾ ਬਾਬਾ ਗੁਸਾਈ ਵਾਲੇ ਦਰਬਾਰ ਤੇ ਸਾਰੀ ਸੰਗਤ ਨੇ 4 ਤੀਕ ਨੂੰ ਜਗਰਾਤ ਹੈ ਜੀ ਤੇ 5 ਤੀਕ ਨੂੰ ਸਰਾਨਾ ਮੇਲਾ ਹੈ ਜੀ ਹੋਮ ਹਮਾਕੇ ਸਾਰੀ ਸੰਗਤਾਂ ਨੇ ਡੇਰਾ ਬਾਬਾ ਗੁਸਾਈ ਵਾਲੇ ਦਰਬਾਰ ਤੇ ਪਹੁੰਚਣ ਦੀ ਕਿਰਪਾਲਤਾ ਕਰੋ ਗੁਰੂ ਮਹਾਰਾਜ ਤੁਹਾਨੂੰ ਸਭ ਨੂੰ ਚੜ੍ਹਦੀਆਂ ਹੀ ਕਲਾ ਬਖਸ਼ੇ ਮੇਰਾ ਹੀ ਪਰਿਆਤ੍ਰਿਕੇ ਬਹੁਤ ਪਹੁਤ ਧੰਨਵਾਦ ਕਰਦੇ ਆ ਸਾਰੀ ਸੰਗਤਾਂ ਦਾ ਗੁਰੂ ਮਹਾਰਾਜ ਕਿਹਦੇ ਕਰਵਾਈ ਜਾਂਦੀ ਹੈ ਜੀ ਇੱਥੇ ਉਹਦੇ ਬਾਰੇ ਵੀ ਜਾਣਕਾਰੀ ਦਿਓ ਸੰਗਤ ਨੂੰ ਹਾਂਜੀ ਜਿਹੜੀ ਉਹ ਵੀ 5 ਤੀਕ ਨੂੰ ਹੈ ਜੀ ਸ਼ਿਆਮੀ ਸ਼ਾਮ ਨੂੰ 5 ਵਜੇ ਜੀ ਉਹ ਵੀ ਬਾਬਾ ਜੀ ਦੀ ਦੇਖ ਰੇਡ ਪ੍ਰੋਗਰਾਮ ਕਰਾਇਆ ਜਾ ਰਿਹਾ ਜੀ ਉਹਨਾਂ ਦੇ ਇਨਚਾਰਜ ਉੱਥੇ ਸਾਡੇ ਹੋਰ ਹੈ ਜੀ ਤੇ ਅਸੀਂ ਇੱਧਰ ਸੱਭਿਆਚਾਰਕ ਮੇਲੇ ਦੇ ਆ ਜੀ ਇੱਧਰ ਨੂੰ ਮੇਲੇ ਚ ਕਿਹੜੇ ਕਿਹੜੇ ਕਲਾਕਾਰ ਆ ਰਹੇ ਭਪਿੰਦਰ ਗਿੱਲ ਹਾਂਜੀ ਮੇਲ ਭਪਿੰਦਰ ਗਿੱਲਾ ਜੀ ਕਾਫੀ ਜਾਂ ਜੋੜੀਆਂ ਹੈ ਜੀ ਹਾਂਜੀ ਉੱਥੇ ਮੇਨ ਤਾਂ ਭਪਿੰਦਰ ਗਿੱਲਾ ਜੀ ਰਵਿੰਦਰ ਨੂਰਪੁਰ ਜੀ ਹੋਰ ਕਾਫੀ ਹੈ ਜੀ ਅਸੀਂ ਬਹੁਤ-ਬਹੁਤ ਥੋੜਾ ਧੰਨਵਾਦ ਕਰਦੇ ਹਾਂ ਮਾਲਕ ਤੁਹਾਨੂੰ ਵੀ ਪਾਈ ਸਾਰੀ ਪ੍ਰੈਸ ਨੂੰ ਚੜ੍ਹਦੀਆਂ ਹੀ ਕਲਾ ਬਖਸ਼ੀ ਕਿੰਨੇ ਵਜੇ ਸ਼ੁਰੂ ਹੋਵੇਗਾ ਤੇ ਹਾਂਜੀ ਸਾਡਾ ਜੀ ਇਹ ਤਕਰੀਮ ਕੇ ਸਵੇਰੇ 8 ਵਜੇ ਪ੍ਰੋਗਰਾਮ ਸ਼ੁਰੂ ਹੁੰਦਾ 1 ਵਜੇ ਤੱਕ ਇਹ ਧਾਰਮਿਕ ਪ੍ਰੋਗਰਾਮ ਚੱਲਦਾ ਜੀ 1 ਵਜੇ ਤੋਂ ਬਾਅਦ ਫਿਰ ਪੰਜਾਬੀ ਸੱਭਿਆਚਾਰਕ ਮੇਲਾ ਚੱਲਦਾ ਜੀ ਉੱਤੇ ਬਾਅਦ ਪਹਿਲਾਂ ਛੋਟੇ ਮੋਟੇ ਕਲਾਕਾਰ ਜਿੰਨੇ ਵੀ ਪਹੁੰਚਦੇ ਉਹਨਾਂ ਨੂੰ ਟਾਈਮ ਦਿੰਦੇ ਆ ਜੀ ਉਸ ਤੋਂ ਬਾਅਦ ਤੁਹਾਨੂੰ ਪਤਾ ਫਿਰ ਵੱਡੇ ਕਲਾਕਾਰ ਲੱਗਦੇ ਆ ਜੀ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਸਾਰੀ